ਲੈ, ਤਾਇਆ ਜੀ ਤੇ ਇੱਥੇ ਬੈਠੇ।
ਆ ਜੋਬਨ।
ਲਾਇਆ ਪਾਣੀ ਕਣਕਾਂ ਨੂੰ?
ਹਾਂਜੀ ਹਾਂਜੀ, ਮੈਂ ਲਾ ਦਈਏ ਇੱਕ।
ਹੋਰ ਠੀਕ ਠਾਕ ਜੇ?
ਹਾਂ ਵਧੀਆ, ਤੂੰ ਸੁਣਾ?
ਵਧੀਆ। ਇੱਥੇ ਬੈਠੇ ਜੇ?
ਆਹੋ, ਮੈਂ ਕਿਹਾ ਚੱਲ ਬੱਤੀ ਦਾ ਪਤਾ ਨਹੀਂ ਆ ਤੇ ਨੱਕਾ ਮੁੜ ਕੇ ਜਾਣਾ ਫਿਰ ਕਹਿਰਾ।
ਨਹੀਂ ਨਹੀਂ, ਵਧੀਆ ਚੱਲ। ਉਦਾਂ ਵੀ ਗਰਮੀ ਜੀ ਹੋ ਗਈ ਆ। ਸ਼ਾਮੇ ਬਹਿਣ ਨੂੰ ਵਾਹਵਾ ਜੀ ਕਰਦਾ ਹੁਣ।
ਆਹ।
ਹੋਰ?
ਵਧੀਆ ਵਾ। ਮੈਂ ਤੈਨੂੰ ਕਹਿਣਾ ਸੀਗਾ ਕਿ ਜੇ ਪੈਸੇ ਦੀ ਲੋੜ ਆ ਤੇ ਦੱਸ ਦੀ।
ਉਹ ਨਹੀਂ ਨਹੀਂ ਤਾਇਆ ਜੀ, ਪੈਸੇ ਦੀ ਕਾਹਦੀ ਲੋੜ ਵਾ? ਪੈਸੇ ਤੇ ਸੁੱਖ ਨਾਲ ਦਲਜੀਤ ਨੇ ਵੀ ਹੁਣ ਦੇਤੇ ਆ।
ਅੱਛਾ।
ਡੈਡੀ ਵੀ ਕਹਿਣ ਡੇ ਆ ਵੀ ਜੇ ਚਾਹੀਦੇ ਹੋਣਗੇ ਮੇਰੇ ਕੋਲ ਲੈ ਲਈ। ਲਵਲੀ ਵੀ ਉਧਰੋਂ ਬੜਾ ਜ਼ੋਰ ਪਾਉਣ ਡਿਆ ਵਾ।
ਅੱਛਾ।
ਕਹਿੰਦਾ ਵੀ ਤੂੰ ਘਰ ਸ਼ੁਰੂ ਕਰ ਤੇ ਪੈਸੇ ਦੀ ਕੋਈ ਗੱਲ ਨਹੀਂ ਆ, ਪੈਸੇ ਅਸੀਂ ਤੈਨੂੰ ਦੇ ਦਾਂਗੇ ਜਿੰਨੇ ਚਾਹੀਦੇ ਹੋਣਗੇ। ਤੇ ਕੋਈ ਗੱਲ ਨਹੀਂ, ਜੇ ਲੋੜ ਪਈ ਤੇ ਕੋਈ ਗੱਲ ਨਹੀਂ, ਭੈਣ ਭਰਾਵਾਂ ਨੂੰ ਕਹਿਣਾ, ਫਿਰ ਹੋਰ ਕਿਹਨੂੰ ਕਹਿਣਾ?
ਕੋਈ ਗੱਲ ਨਹੀਂ, ਝਗੜਨ ਵਾਲੀ ਨਹੀਂ ਗੱਲ।
ਨਹੀਂ ਨਹੀਂ, ਕੋਈ ਗੱਲ ਨਹੀਂ।
ਦੱਸ ਦੀ।
ਅਸੀਂ ਤਾਂ ਸਲਾਹ ਕਰਨ ਡੇ ਆ ਵੀ ਸੜਕ ਵਾਲੇ ਪਾਸੇ, ਵੱਡੀ ਸੜਕ ਵਾਲੇ ਪਾਸੇ ਵਰਕਸ਼ਾਪ ਬਣਾ ਲਈਏ।
ਹਾਂ।
ਤੇ ਮਗਰ ਘਰ ਬਣਾ ਲੈਣੇ ਆ। ਚੱਲ।
ਠੀਕ ਆ।
ਛੋਟਾ ਮੋਟਾ ਪੋਰਸ਼ਨ ਜਿਹਾ ਪਾ ਛੱਡਨੇ ਆ। ਤੇ ਬਹੁਤਾ ਵੱਡਾ ਵੀ ਪਾ ਕੇ ਕੀ ਕਰਨਾ ਵਾ, ਇੱਕ ਤੇ ਮੁੰਡਾ ਸਾਡਾ।
ਚੱਲ ਸ਼ੁਰੂ ਤੇ ਕਰੋ।
ਹਨਾ?
ਕੋਈ ਗੱਲ ਨਹੀਂ, ਸਿੰਗਲ ਬਣਾ ਲਓ ਪਹਿਲਾਂ।
ਹਾਂਜੀ, ਨਹੀਂ ਉਹਦਾ ਵਿਚਾਰ ਤੇ ਇਹੋ ਹੀ ਆ ਵੀ ਅੱਗੇ ਹਾਲ ਬਣਾ ਲਈਏ ਤੇ ਮਗਰ ਘਰ ਪਾ ਲੈਣੇ ਆ।
ਹਾਂ।
ਬਾਕੀ ਵੇਖੋ ਕਿੱਧਰ ਨੂੰ ਜਾਂਦਾ ਕੰਮ ਹੁਣ ਸਾਰਾ ਹੀ।
ਚਲੋ ਕੋਈ ਗੱਲ ਨਹੀਂ, ਵਧੀਆ ਹੋਊਗਾ ਜਿਹੜਾ।
ਤਾਈ ਜੀ ਘਰੇ ਹੀ ਆ?
ਹਾਂ, ਉਹ ਘਰੇ ਨੇ।
ਆਇਓ, ਮਾਰਿਓ ਫੇਰਾ ਘਰ, ਨਾਲੇ ਦੱਸਿਓ ਥੋੜਾ ਬਹੁਤਾ ਕਿੱਧਰ ਨੂੰ ਬਣਾਉਣਾ ਨਕਸ਼ਾ।
ਕੋਈ ਗੱਲ।
ਮੈਂ ਨਕਸ਼ੇ ਵਾਲੇ ਕੋਲ ਨਹੀਂ ਬਣਵਾਇਆ ਹੈਗਾ।
ਹਾਂ।
ਆਹੋ, ਆਪ ਹੀ ਤੁਸੀਂ ਦੱਸ ਦੂ ਦਿਓ ਉੱਥੇ ਕਿ ਮੈਂ ਕੀ ਕਰਨਾ ਵਾ। ਤੁਸੀਂ ਦੱਸ ਦਿਓ, ਮਾੜੀ ਝਾਤੀ ਮਾਰ ਲਿਓ।
ਚੱਲ ਕੋਈ ਗੱਲ ਨਹੀਂ।
ਤੇ ਇੱਕ ਦੋ ਜਣੇ ਡੈਡੀ ਨੂੰ ਵੀ ਸੱਦ ਲਾਂਗੇ ਨਾਲ।
ਹਾਂ।
ਹੋਰ ਵੀ ਇੱਕ ਦੋ ਜਣੇ ਇਕੱਠੇ ਕਰ ਲਾਂਗੇ।
ਅੱਛਾ।
ਚਲੋ ਫਿਰ ਵੀ ਸਿਆਣੇ ਬੰਦਿਆਂ ਦੀ ਸਲਾਹ ਸਿਆਣੀ ਹੁੰਦੀ ਆ।
ਠੀਕ ਆ।
ਤੇ ਇਹ ਆ ਵੀ ਤੁਸੀਂ ਵੇਖ ਲਿਓ, ਜਿੱਥੇ ਵੀ ਜੇ ਸੈੱਟ ਆਊਗਾ ਨਾ ਕੰਮ, ਉੱਥੇ ਜੇ ਬਣਾ ਲਾਂਗੇ।
ਕੋਈ ਗੱਲ ਨਹੀਂ, ਦੱਸ ਦੀ ਤੂੰ ਜਦੋਂ ਸ਼ੁਰੂ ਕਰਨਾ।
ਹਨਾ ਕਿਉਂ ਹੁਣ ਅਨਮੋਲ ਵੀ ਬੜਾ ਆਪਣੇ ਮਨ 'ਚ ਕਰਦਾ ਵਾ। ਉਹ ਆਇਆ ਵਾ ਚੰਗੇ ਥਾਂ ਤੋਂ।
ਅੱਛਾ।
ਉਹਨੂੰ ਇਹ ਹੁੰਦਾ ਵਾ ਵੀ ਹੁਣ ਇੱਥੇ ਖਲਾਰਾ ਬੜਾ ਪਿਆ ਵਾ, ਤੇ ਫਿਰ ਵੀ ਬੱਚਾ ਕਰਦਾ ਹੀ ਆਪਣੇ ਮਨ 'ਚ।
ਹੂੰ ਹੂੰ
ਤੇ ਅਸੀਂ ਤਾਂ ਕਰਕੇ ਬਹੁਤਾ ਡਏ ਹਾਂ ਕਰਨ ਵੀ ਚੱਲ ਘਰ ਛੇਤੀ ਬਣ ਜੇ ਨਾ, ਤੇ ਅਸੀਂ ਵੀ ਚੰਗੇ ਥਾਂ ਰਹਿਣ ਵਾਲੇ ਬਣੀਏ।
ਕੋਈ ਗੱਲ ਨਹੀਂ, ਸ਼ੁਰੂ ਤੇ ਕਰ ਤੂੰ, ਕੋਈ ਗੱਲ ਨਹੀਂ, ਹੋ ਜਾਊਗਾ ਸਾਰਾ ਕੰਮ ਵਧੀਆ ਹੋ ਜਾਊਗਾ।
ਆਓ ਚਲੀਏ ਫਿਰ ਮੈਂ ਨਾ।
ਮੈਂ ਆ ਗਿਆ ਬਸ, ਨੱਕਾ ਮੋੜ ਆਵਾਂ ਦੂਜੇ ਘਰੇ ਫੇਰ ਆਉਣਾ।
ਕੋਈ ਠੀਕ ਆ। ਕੋਈ ਨਹੀਂ, ਆਇਓ ਫਿਰ ਘਰ ਆਇਓ ਜ਼ਰੂਰ।
ਹਾਂ, ਆਵਾਂਗੇ ਜੀ।
ਠੀਕ ਹੈ, ਠੀਕ।
ਆਵਾਂਗੇ, ਠੀਕ ਆ। ਪਰਮਾਤਮਾ ਜਿੱਥੇ ਦੋ ਦੋ ਮੁੰਡੇ ਦੇਣ ਡਿਆ ਵਾ, ਉਹ ਇਕੱਠੇ ਨਹੀਂ ਰਹਿ ਕੇ ਰਾਜੀ। ਅਸੀਂ ਐਡਾ ਵੱਡਾ ਘਰ ਬਣਾਇਆ ਵਾ, ਕਿਸ ਕੰਮ ਆ? ਜੇ ਕਿਤੇ ਪਰਮਾਤਮਾ ਸਾਨੂੰ ਵੀ ਇੱਕ ਜੀ ਦੇ ਦਿੰਦਾ, ਉਹਦੇ ਘਰ ਕਿਹੜਾ ਘਾਟਾ ਸੀ? ਪਰਮਾਤਮਾ ਦੇ ਰੰਗ ਹੀ ਆ। ਚਲੋ, ਦੀਪ ਸਾਹਮਣੇ ਤੇ ਮੈਂ ਗੱਲ ਨਹੀਂ ਗਾ ਕਰਦਾ। ਚਲੋ ਦੁੱਖ ਤੇ ਆਉਂਦਾ ਹੀ ਆ, ਐਡਾ ਵੱਡਾ ਘਰ ਵਾ, ਜ਼ਮੀਨ ਜਾਇਦਾਦ ਵਾ, ਕਿਹੜੇ ਕੰਮ ਆਉਣੀ ਆ? ਦੁੱਖ ਤੇ ਆਉਂਦਾ ਹੀ ਆ।
ਪਤਾ ਨਹੀਂ ਬਾਹਰ ਕੌਣ ਆਇਆ ਵਾ, ਵੇਖਾਂ ਭਲਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ, ਆ ਜਾਓ। ਆ ਤੇ ਸ਼ੁਕਰ ਹੋਇਆ ਤੁਸੀਂ ਆਏ, ਮੈਂ ਤਾਂ ਕਿੰਨੇ ਦਿਨਾਂ ਦੀ ਉਡੀਕਣ ਡਈ ਹਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮੁਖਤਿਆਰ, ਕੀ ਹਾਲ ਚਾਲ ਹੈ?
ਵਧੀਆ ਭਾਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ।
ਬੈਠੋ ਵੀਰ ਜੀ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਹੋਰ ਪਰਿਵਾਰ ਦਾ ਕੀ ਹਾਲ ਚਾਲ ਆ?
ਸਭ ਵਧੀਆ, ਠੀਕ ਠਾਕ ਭਾਜੀ।
ਤੁਸੀਂ ਫੋਨ ਫਾਨ ਹੀ ਨਹੀਂ ਕੀਤਾ ਆਉਣ ਲੱਗਿਆ?
ਫੋਨ ਕੀ ਕਰਨਾ ਸੀ, ਮੈਂ ਸ਼ਹਿਰ ਆਇਆ ਸੀ।
ਅੱਛਾ।
ਤੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਚੱਲ ਫੇਰਾ ਹੀ ਮਾਰ ਜਾਨਾ।
ਚੱਲ ਵਧੀਆ ਕੀਤਾ।
ਹਾਂ, ਹੋਰ ਕਿੱਦਾਂ ਜੋਬਨ ਹੋਣੀ, ਠੀਕ ਠਾਕ?
ਹਾਂ, ਸਭ ਠੀਕ ਠਾਕ ਆ, ਕਿਰਪਾ ਮਾਲਕ ਦੀ।
ਚਲੋ ਵਧੀਆ ਚਾਹੀਦਾ। ਹੋਰ ਭੈਣ ਜੀ, ਠੀਕ ਠਾਕ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਅਸੀਂ ਵੀ।
ਪਰਿਵਾਰ ਠੀਕ, ਬੱਚੇ ਠੀਕ ਆ?
ਹਾਂਜੀ। ਮੁੰਡਿਆਂ ਦਾ ਕਿੱਦਾਂ?
ਮੁੰਡੇ ਵੀ ਠੀਕ ਹੀ ਆ ਵੀਰ ਜੀ। ਕੀ ਦੱਸਾਂ ਤੁਹਾਨੂੰ ਇਹਨਾਂ ਦੀਆਂ ਗੱਲਾਂ ਮੈਂ। ਜੇ ਦਲਜੀਤ ਵੱਲ ਦੀ ਗੱਲ ਕਰਦੀ ਆ ਤੇ ਜੋਬਨ ਨਾਰਾਜ਼, ਜੇ ਜੋਬਨ ਵੱਲ ਦੀ ਗੱਲ ਕਰਦੀ ਆ, ਦਲਜੀਤ ਨਾਰਾਜ਼। ਹੁਣ ਬਸ ਇੱਕੋ ਗੱਲ ਵਾ, ਗਲਤ ਦਲਜੀਤ ਵਾ, ਜੋਬਨ ਨੀਗਾ। ਤੁਹਾਨੂੰ ਵੀ ਪਤਾ ਵਾ, ਬਣਿਆ ਬਤਰਾ ਘਰ ਲੈ ਕੇ ਬਹਿ ਗਿਆ ਵਾ। ਹੁਣ ਪੈਸੇ ਤੇ ਉਹਨੂੰ ਦੇਣੇ ਹੀ ਪੈਣੇ ਆ ਨਾ। ਹੁਣ ਪੈਸੇ ਦੇਣ ਨੂੰ ਜੀ ਨਹੀਂ ਕਰਦਾ। ਆਹ ਜਿਹੜਾ ਘਰ ਵਾ, ਇਹਦਾ ਥਾਂ ਤੁਸੀਂ ਆਪ ਹੀ ਸਿਆਣੇ ਜੀ। ਦੋ ਸੜਕਾਂ ਲੱਗਣ ਡਈਆਂ, ਇੱਕ ਸਾਹਮਣੇ, ਇੱਕ ਆ ਸਾਈਡ ਵਾਲੀ, ਤੇ ਇਹਦਾ ਮੁੱਲ ਕਿੰਨਾ ਵਾ? 15 ਮਰਲੇ ਥਾਂ ਵਾ, 30 ਲੱਖ ਦਾ ਥਾਂ ਹੋ ਗਿਆ। ਹੁਣ ਤੁਸੀਂ ਆਪ ਦੱਸੋ ਵੀ 15 ਲੱਖ ਦੇਣਾ ਬਣਦਾ ਨਹੀਂ ਇਹਦਾ? ਉਹ ਤੋਂ ਵੀ ਕੰਨੀ ਕਤਰਾਉਣ ਡਿਆ ਵਾ ਵੀ ਮੈਨੂੰ ਨਾ ਹੀ ਦੇਣੇ ਪੈਣ।
ਕੀ ਕਹਿੰਦਾ, ਨਹੀਂ ਦੇਣੇ ਪੈਸੇ ਮੈਂ?
ਨਾ, ਮੈਂ ਕਿੱਥੋਂ ਦੇਣੇ ਆ, ਮੇਰੇ ਕੋਲ ਨਹੀਂ ਅਜੇ ਹੈਗੇ। ਘਰ ਦੀ ਗੱਲ ਤੇ ਉਦੋਂ ਕੀਤੀ ਸੀ ਵੀਰ ਜੀ, ਉਹ ਤਾਂ ਮਲਬੇ ਦਾ ਮੁੱਲ ਪਿਆ ਸੀਗਾ, ਥਾਂ ਦੀ ਗੱਲ ਤੇ ਹੋਈ ਨਹੀਂ ਸੀ।
ਉਹ 6 ਲੱਖ ਰੁਪਈਆ ਦੇ ਦਿੱਤਾ ਉਹਨੇ ਮਲਬੇ ਦਾ, ਤੇ ਹੁਣ ਥਾਂ ਦਾ ਦੇਣਾ ਉਹਨੇ।
ਅੱਛਾ।
15 ਲੱਖ ਰੁਪਈਆ।
ਵੀਰ ਜੀ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹੀ ਜੀ, ਮੈਂ ਕਿਹਾ ਵੇਖ ਲਾ, ਜੇ ਤੇਰੇ ਕੋਲ ਪੈਸੇ ਨਹੀਂ ਬਣਦੇ 15 ਲੱਖ, ਜਿਹੜਾ ਅੱਧਾ ਕਿੱਲਾ ਤੂੰ ਜੋਬਨ ਕੋਲ ਲਿਆ ਵਾ, ਉਹਦਾ ਉਹਨੂੰ ਦੇ ਦੇ, ਉਹ ਆਪਣਾ ਅੱਧਾ ਕਿੱਲਾ ਵਾਹ ਲੇ ਤੇ ਕੰਮ ਬਰਾਬਰ ਹੋ ਜੇ।
ਠੀਕ ਆ।
ਹੁਣ ਕੱਲ ਨੂੰ ਘਰ ਵਿੱਚ ਕੋਈ ਗੱਲਬਾਤ ਹੋਈ, ਅਸੀਂ ਤਾਂ ਤੁਹਾਨੂੰ ਸੱਦਣਾ ਵਾ, ਤੁਸੀਂ ਸਾਂਝੇ ਜੇ।
ਨਹੀਂ, ਮੈਂ ਤੇ ਭੈਣ ਜੀ ਤੁਹਾਨੂੰ ਤਾਂਹੀਓ ਇਹੋ ਗੱਲ ਕਹੀ ਸੀ ਨਾ ਕਿ ਤੁਸੀਂ ਦੋਨਾਂ ਦੀ ਗੱਲ ਕਰਨੀ ਆ, ਉਹਨੂੰ ਵੀ ਘਾਟਾ ਨਾ ਪਵੇ ਤੇ ਇਹਨੂੰ ਵੀ ਘਾਟਾ ਨਾ ਪਵੇ।
ਨਹੀਂ, ਹੁਣ ਤੇ ਅਸੀਂ ਉਹਦਾ ਵੀ ਸੋਚਣ ਡਏ ਆ। ਹੁਣ ਵੀਰ ਜੀ ਉੱਥੇ ਵਰਕਸ਼ਾਪ ਖੋਲ੍ਹੀ ਆ।
ਠੀਕ ਆ।
ਉੱਥੇ ਹੀ ਜੋਤ ਹੁੰਦੀ ਆ, ਰੋਟੀ ਪਾਣੀ ਵੀ ਬਣਾਉਣਾ। ਤੁਹਾਨੂੰ ਪਤਾ ਹੀ ਆ, ਵਣੀ ਵਣੀ ਦੀ ਲੱਕੜੀ ਆਉਂਦੀ ਆ, ਕਿਸੇ ਦੀ ਨਜ਼ਰ ਕਿੱਦਾਂ ਦੀ ਹੁੰਦੀ ਤੇ ਕਿਸੇ ਦੀ ਕਿੱਦਾਂ ਦੀ ਹੁੰਦੀ ਆ। ਫਿਰ ਨਹੁੰ ਧੀ ਵਿੱਚ ਤੁਰੀ ਫਿਰੇ ਨਾ, ਚੰਗੇ ਨਹੀਂ ਲੱਗੀਦਾ।
ਘਰ ਦਾ ਕੀਤਾ ਨਹੀਂ ਕੋਈ ਹੱਲ ਅਜੇ ਜੋਬਨ ਨੇ?
ਨਹੀਂ, ਹੁਣ ਤੇ ਤਿਆਰੀ ਵਿੱਚ ਹੀ ਆ।
ਅੱਛਾ।
ਕੱਲ੍ਹ ਹੀ ਗਏ ਹਾਂ ਉੱਧਰ ਤੇ ਕਹਿਣ ਡਏ ਹਾਂ ਵੀ ਤੂੰ ਸਾਈ ਸੂਈ ਦੇ ਸਾਰੇ ਸਮਾਨ ਦੀ।
ਠੀਕ ਆ।
ਤੇ ਕਰੋ ਕੰਮ ਸ਼ੁਰੂ, ਨਾਲੇ ਦਿਨ ਵੀ ਚੰਗੇ ਆ, ਗਾੜੀ ਗਰਮੀ ਬੜੀ ਆ ਜਾਣੀ ਆ।
ਮੈਂ ਉਦਣ ਵੀ ਜੋਬਨ ਨੂੰ ਇਹੋ ਗੱਲ ਹੀ ਕਹੀ ਸੀ ਕਿ ਤੂੰ ਘਰ ਦਾ ਬਣਾ ਪ੍ਰੋਗਰਾਮ, ਏਦਾਂ ਚੰਗਾ ਨਹੀਂ ਲੱਗਦਾ।
ਹਾਂਜੀ, ਹਾਂਜੀ।
ਤੇ ਬਾਕੀ ਕੋਈ ਗੱਲ ਨਹੀਂ, ਹੁਣ ਮੈਂ ਵੀ ਥੋੜ੍ਹੀ ਜਲਦੀ 'ਚ ਆਂ। ਤੇ ਉਹਨੂੰ ਤੁਸੀਂ ਕਹੋ ਵੀ ਕਰ ਕੰਮ ਚਾਲੂ, ਜੇ ਕਿਸੇ ਦੀ ਚੀਜ਼ ਦੀ ਲੋੜ ਹੋਵੇਗੀ ਤੇ ਮੈਨੂੰ ਦੱਸੇ।
ਚਲੋ ਠੀਕ ਆ, ਕੋਈ ਗੱਲ ਨਹੀਂ, ਤੇ ਹੋ ਹੀ ਜਾਂਦੇ ਤੁਸੀਂ ਉਧਰੋਂ।
ਨਹੀਂ ਭੈਣ ਜੀ, ਮੈਂ ਹੁਣ ਸਪੈਸ਼ਲ ਨਹੀਂ ਆਇਆ, ਮੈਂ ਸ਼ਹਿਰ ਆਇਆ ਸੀ।
ਅੱਛਾ।
ਮੈਂ ਚੱਲ 2 ਮਿੰਟ ਫੇਰਾ ਮਾਰ ਜਾਣਾ।
ਚੱਲ ਮੈਂ ਚਾਹ ਬਣਾਉਣੀ ਫਿਰ ਤੁਹਾਡੇ ਵਾਸਤੇ।
ਨਹੀਂ ਨਹੀਂ, ਮੈਂ ਚੱਲ ਜਾਣਾ ਆ, ਤੇ ਚਾਹ ਨਾ ਤੁਸੀਂ ਬਣਾਓ।
2 ਮਿੰਟ ਲੱਗਣੇ ਆ,
ਚਾਹ ਨੂੰ ਕਿੰਨਾ ਚਿਰ ਲੱਗਣਾ?
ਨਹੀਂ ਭਾਜੀ, ਕੰਮ ਆ ਇੱਕ ਦੋ ਮੈਨੂੰ ਜ਼ਰੂਰੀ ਨੇ, ਉਹ ਮੈਂ ਫਿਰ ਕਿਸੇ ਦਿਨ ਮਾਰਾਂਗਾ ਚੱਕਰ, ਮੈਂ ਆਵਾਂਗਾ।
ਫਿਰ ਦੋਵੇਂ ਜਾਣੇ ਆਇਓ ਕਿਸੇ ਦਿਨ।
ਦੋਵੇਂ ਜਣੇ ਆਵਾਂਗੇ, ਹਾਂਜੀ। ਬਾਕੀ ਤੁਸੀਂ ਜਦੋਂ ਮੈਨੂੰ ਮੇਰਾ ਸੁਨੇਹਾ ਦੇ ਦਿਓ ਕਿ ਕੰਮ ਕਰੇ ਚਾਲੂ।
ਕੋਈ ਗੱਲ ਨਹੀਂ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ। ਤੇ ਬਾਕੀ ਲੋੜ ਹੋਈ ਤੇ ਤੁਹਾਨੂੰ ਹੀ ਕਹਿਣਾ, ਹੋਰ ਅਸੀਂ ਕਿਹਨੂੰ ਕਹਿਣਾ ਵਾ?
ਬਿਲਕੁਲ ਬਿਲਕੁਲ। ਹਾਂ, ਚੰਗਾ ਭਾਜੀ ਫਿਰ, ਹੈਂ।
ਚਲੋ ਠੀਕ ਆ।
ਹਾਂ, ਚੰਗਾ ਫਿਰ। ਹਾਂ, ਚੰਗਾ ਭੈਣ ਜੀ।
ਚੰਗਾ ਵੀਰ ਜੀ।
ਮੈਂ ਭਰਾ ਤੇਰੇ ਦੀ ਸਮਝ ਨਹੀਂ ਆਈ ਵੀ ਇਹ ਕਿੱਧਰ ਆਇਆ ਸੀ।
ਆਉਣਾ ਕਿੱਧਰ ਹੀ, ਵਿਚਾਰਾ ਸ਼ਹਿਰ ਆਇਆ ਸੀ ਤੇ ਸੋਚਿਆ ਉਹਨੇ ਵੀ ਭੈਣ ਕੋ ਹੋ ਜਾਣਾ ਵਾ। ਆਪਾਂ ਵੀ ਕਦੋਂ ਦੇ ਗਏ ਆ, ਅਗਲਾ ਢੀਕਦਾ ਹੀ ਆ ਵੀ ਆਏ ਨਹੀਂਗੇ। ਸਾਡੇ ਘਰ ਦੇ ਵਿੱਚ ਤੇ ਕੰਜਰ ਖੇੜੀ ਇਦਾਂ ਦੀ ਪਈ ਸੀ ਵੀ ਨਿਕਲੇ ਨਹੀਂ ਗਿਆ ਸਾਡੇ ਕੋਲ।
ਚੱਲ ਕੋਈ ਨਹੀਂ, ਹੁਣ ਕਿਸੇ ਦਿਨ ਮਾਰ ਕੇ ਆਉਂਦੇ ਆ ਚੱਕਰ। ਘਰ ਦਾ ਤਾਂ ਕੰਮ ਇਦਾਂ ਰਹਿਣਾ ਵਾ।
ਚੱਲ ਕੋਈ ਗੱਲ ਨਹੀਂ, ਵਾਂਡੇ ਵੀ ਜਾਇਆ ਜਾਊਗਾ। ਪਹਿਲਾਂ ਜਿਹੜਾ ਕੰਮ ਕਰਨ ਡਏ ਆ ਨਾ, ਸਲਾਹ ਹੋਣ ਡਈ ਆ, ਉਹ ਕੰਮ ਕਰੋ ਪਹਿਲਾਂ।
ਚੱਲ ਇਦਾਂ ਕਰ ਲੈਂਦੇ ਆ ਫਿਰ।
ਆਹੋ, ਤੇ ਉਹ ਕਹਿਣ ਤੇ ਡਿਆ ਸੀ ਤੇ ਚੱਲ ਵਾਰ ਵੀ ਚੰਗਾ ਵਾ, ਜਾਓ ਸਾਈ ਸੂਈ ਜਿੱਥੇ ਦੇਣੀ ਆ ਦੇ ਦਾ ਕੇ ਤੇ ਕੰਮ ਨਿਬੇੜੋ।
ਤੇ ਉਹ ਕਹਿੰਦਾ ਸੀ ਮੈਂ ਡੈਡੀ ਆਉਣਾ, ਤੁਹਾਨੂੰ ਆਵਾਜ਼ ਮਾਰਦਾ, ਫਿਰ ਆ ਜਾਂਦਾ ਵਾ।
ਚੱਲ ਵੇਖ ਲਓ, ਨਹੀਂ ਤਾਂ ਇਕੱਲੇ ਹੀ ਚੱਲ ਜਾਓ। ਹਾਂ, ਪੈਸੇ ਹੀ ਫੜਾਉਣੇ ਉੱਥੇ, ਉਹਨੂੰ ਦੱਸ ਦਿਓ ਵੀ ਕਿੰਨੇ ਕਿੰਨੇ ਪੈਸੇ ਕਿਹਨੂੰ ਕਿਹਨੂੰ ਦਿੱਤੇ ਆ ਮੈਂ।
ਮੈਂ ਰਮਨ ਉਹਨੂੰ ਨਾਲ ਖੜਨਾ ਵਾ, ਮੈਂ ਇਕੱਲੇ ਨੇ ਨਹੀਂ ਆ ਜਾਣਾ।
ਚਲੋ ਫਿਰ ਨਾਲ ਹੀ ਲੈ ਜਿਓ, ਹੋਰ ਕੀ ਕਰਨਾ ਵਾ। ਔਖੇ ਤੇ ਇਹਨਾਂ ਨੇ ਦੋਵਾਂ ਜੀਆਂ ਨੇ ਹੋਣਾ ਹੀ ਆ।
ਚੱਲ ਜਾ ਲਿਆ ਫਿਰ। ਇਹਨਾਂ ਦੇ ਰਮਨ ਔਖੇ ਰਹਿਣਾ ਵਾ। ਜਾ ਲਿਆ ਫੁਲਕੇ ਦੋ ਤੇ ਮੈਂ ਛਕ ਕੇ ਫਿਰ ਜਾਵਾਂ ਤੈਨੂੰ।
ਚਲੋ ਠੀਕ ਆ, ਮੈਂ
ਹਾਂ, ਅਸੀਂ ਕਿ ਇਹਨੂੰ ਸੌਖਾ ਕਰ ਸਕਦੇ ਹਾਂ? ਜੇ ਉਹਦੀ ਗੱਲ ਕਰੀਏ ਤੇ ਉਹ ਔਖਾ, ਤੇ ਜੇ ਉਹਦੀ ਕਰੀਏ ਤੇ ਉਹ ਔਖਾ।
ਡੈਡੀ ਉਦੋਂ ਮੇਰੇ ਨਾਲ ਗਏ ਸੀਗੇ ਤੇ ਪਰ ਨਾ ਸਾਡਾ ਸੌਦਾ ਨਹੀਂ ਹੋਇਆ। ਹਾਂ, ਉਹ ਨਹੀਂ, ਉਧਰ ਨਾ ਅਸਲ 'ਚ ਇੱਟ ਵੀ ਮਹਿੰਗੀ ਆ। ਹਾਂ, ਹਾਂਜੀ ਹਾਂਜੀ। ਉਹ ਨਹੀਂ ਨਹੀਂ, ਤੁਸੀਂ ਐਵੇਂ ਕੰਮ ਕਰੋ, ਤੁਸੀਂ ਮੇਰੇ ਕੋਲ ਆ ਜਾਓ, ਆਪਾਂ ਇਕੱਠੇ ਹੀ ਜਾਂਦੇ ਆ। ਕੱਲੋ ਕੱਲ ਜਾਣ ਦਾ ਕੀ ਫਾਇਦਾ ਵਾ? ਹਾਂ ਹਾਂ ਹਾਂ, ਨਹੀਂ ਕੋਈ ਗੱਲ ਨਹੀਂ, ਪੈਸੇ ਮੇਰੇ ਕੋਲ ਹੈਗੇ ਆ, ਪੈਸੇ ਦੀ ਰਹਿਣ ਦਿਓ, ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਹੀਂ ਆ। ਚੱਲ ਠੀਕ, ਆ ਜਾਓ ਫਿਰ, ਆ ਜਾਓ। ਹਾਂ ਠੀਕ ਆ, ਓਕੇ। ਤੁਸੀਂ ਕਿੱਥੋਂ ਆਉਂਦੇ ਜੇ?
ਮੈਂ ਕਿੱਥੋਂ ਆਉਣਾ ਵਾ, ਅਨਮੋਲ ਡਿਆ ਸੀ ਬਾਹਰ ਖੇਡਣ ਤੇ ਵੇਖ ਕੇ ਆ ਗਈ ਆ ਮੈਂ, ਚੱਲ ਘੜੀ ਕੁ ਹੋਰ ਖੇਡ ਲਈ।
ਚੱਲ ਖੇਡ ਲੈਣ ਦੋ, ਅੱਜ ਐਤਵਾਰ ਵਾ।
ਤੁਸੀਂ ਕਿੱਥੇ ਤਿਆਰ ਹੋਏ ਜੇ?
ਮੈਂ ਤਿਆਰ ਕੀ ਹੋਣਾ ਵਾ, ਉਦੋਂ ਡੈਡੀ ਨਾਲ ਗਏ ਹਾਂ ਭੱਠੇ ਤੇ, ਇੱਧਰ ਧਾਰੀਵਾਲ ਵੱਲ ਗਏ ਹਾਂ ਤੇ ਪਰ ਨਾ ਉਧਰ ਇੱਟ ਇੱਕ ਤੇ ਮੈਨੂੰ ਲੱਗਦਾ ਸਾਈਜ਼ ਛੋਟਾ ਥੋੜਾ ਜਿਹਾ, ਤੇ ਨਾਲੇ ਨਾ ਇੱਟ ਹੈ ਵੀ ਮਹਿੰਗੀ ਆ।
ਅੱਛਾ।
ਤੇ ਮੇਰਾ ਇਰਾਦਾ ਇਹ ਸੀਗਾ ਵੀ ਆ ਇੱਕ ਤੇ ਸਾਡੇ ਲਾਗੇ ਬੱਬੇ ਲਾਗੇ ਭੱਠਾ ਇੱਥੇ ਹੈਗਾ, ਇੱਥੋਂ ਪਤਾ ਕਰਨੇ ਆ, ਤੇ ਗੁਰਦਾਸਪੁਰ ਦੇ ਲਾਗੇ ਜਿੱਥੇ ਦੋ ਤਿੰਨ ਥਾਵਾਂ ਤੋਂ ਹੋਰ ਤੋਂ ਪਤਾ ਕਰਨੇ ਆ।
ਤੇ ਡੈਡੀ ਵੀ ਕਹਿਣ ਡੇ, ਕਹਿੰਦੇ ਵੀ ਜਿਹੜਾ ਰੇਤਾ ਬਜਰੀ ਆ, ਉਹ ਤਾਂ ਕਹਿੰਦੇ ਇਕੱਠਾ ਹੀ ਸਟਾ ਲਿਓ। ਤੇ ਲਵਲੀ ਨਾਲ ਹੁਣ ਹੋਣੀ ਗੱਲ, ਉਹ ਕਹਿਣ ਡਿਆ ਸੀ, ਕਹਿੰਦਾ ਵੀ ਮੈਂ ਆਉਣਾ ਵਾ ਤੇ ਫਿਰ ਇਕੱਠੇ ਚੱਲ ਜਾਂਦੇ ਆ।
ਚਲੋ ਵੇਖ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ, ਜਿੱਦਾਂ ਡੈਡੀ ਜੀ ਕਹਿੰਦੇ ਉਦਾਂ ਕਰ ਲਓ।
ਮੈਂ ਨਾ ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ।
ਹਾਂਜੀ।
ਕੱਲ ਦੀ ਮੇਰੇ ਦਿਮਾਗ 'ਚ ਆਈ ਜਾਣ ਡਈ ਹੈ। ਗੱਲ ਇਹ ਕਰਨੀ ਸੀ ਕਿ ਕੱਲ ਨਾ ਸ਼ਾਮੀ ਮੈਂ ਆਉਣ ਡਿਆ ਸੀਗਾ, ਮਾੜਾ ਜਿਹਾ ਕੰਮ ਗਿਆ ਸੀ ਲਾਗੇ ਪਿੰਡ ਕਿਤੇ, ਤੇ ਆਉਂਦੇ ਆਉਂਦੇ ਤੇ ਤਾਇਆ ਜੀ ਨੂੰ ਮੈਂ ਵੇਖਿਆ ਬੰਬੀ ਤੇ ਬੈਠੇ ਸੀ ਇਕੱਲੇ ਹੀ। ਤੇ ਨਾ ਮਨ 'ਚ ਬੜਾ ਕਰਨ ਡੇ ਸੀ ਆਪਣੇ 'ਚ ਵੀ ਮੈਂ ਇੱਕ ਦੱਸਿਆ ਨਾ ਘਰ ਵੱਲੋਂ ਵੀ ਘਰ ਘੁਰ ਅਸੀਂ ਲੱਗੇ ਪਾਉਣ, ਤੇ ਕਰਦੇ ਸੀਗੇ ਵੀ ਗਾਂਹ ਵੀ ਸਾਡੇ ਕੋਈ ਨਿਆਣਾ ਹੈ ਨਹੀਂ ਆ। ਤੇ ਮੈਨੂੰ ਬੜੀ ਨਾ ਨਮੋਸ਼ੀ ਜੀ ਹੋਈ ਵੇਖ ਕੇ। ਤੇ ਚਲੋ ਹੋਰ ਤੇ ਕੋਈ ਨਹੀਂ ਤੇ ਅਸੀਂ ਤਾਂ ਉਹਨਾਂ ਦੇ ਆਪਣੇ ਹੀ ਆ ਨਾ। ਦਲਜੀਤ ਹੋਣਾ ਦਾ ਤੇ ਪਤਾ ਨਹੀਂ ਨਾ, ਉਹਨਾਂ ਨੂੰ ਅਸੀਂ ਕਹਿ ਹੀ ਸਕਦੇ ਆ। ਤੇ ਤੁਸੀਂ ਨਾ ਇੱਕ ਦੋ ਦਿਨ ਬਾਅਦ ਜਾ ਕੇ ਤੇ ਤਾਈ ਲਾਗੋਂ ਘੜੀ ਬਹਿ ਖਲੋ ਕੇ ਆਇਆ ਕਰੋ, ਗੱਲਾਂ ਬਾਤਾਂ ਕਰਕੇ ਆਇਆ ਕਰੋ। ਕੱਲਾ ਬੰਦਾ ਨਾ ਝੂਰਦਾ ਰਹਿੰਦਾ ਵਾ ਇਦਾਂ, ਤੇ ਐਵੇਂ ਦਿਮਾਗ ਤੇ ਟੈਨਸ਼ਨ ਲੈਣਗੇ। ਹੁਣ ਅਸੀਂ ਵੀ ਇੱਧਰ ਘਰ ਸ਼ੁਰੂ ਕਰਨ ਲੱਗੇ ਆ ਤੇ ਮੈਨੂੰ ਵੀ ਕਹਿੰਦੇ ਵੀ ਜੇ ਪੈਸੇ ਧੇਲੇ ਦੀ ਲੋੜ ਹੋਊਗੀ ਤਾਂ ਦੱਸੀ। ਕਹਿੰਦੇ ਮੈਂ ਪੈਸੇ ਕੀ ਕਰਨੇ ਆ। ਤੇ ਮੈਨੂੰ ਇਦਾਂ ਲੱਗਾ ਮਹਿਸੂਸ ਹੋਇਆ ਵੀ ਜਿੱਦਾਂ ਨਾ ਉਹ ਆਪਣੇ ਦਿਲ 'ਚ ਬੜਾ ਕਰਦੇ ਆ। ਤੇ ਤੁਸੀਂ ਜਾਇਓ, ਅਨਮੋਲ ਨੂੰ ਨਾਲ ਲੈ ਜਿਓ, ਤੇ ਮੈਨੂੰ ਵੀ ਚੇਤਾ ਕਰਾ ਦਿਆ ਕਰੋ, ਕੰਮ 'ਚ ਨਾ ਮੈਨੂੰ ਵੀ ਯਾਦ ਨਹੀਂ ਰਹਿੰਦਾ। ਤੇ ਬੰਦਾ ਘੜੀ ਫੇਰਾ ਮਾਰ ਆਵੇ, ਗੱਲਾਂ ਬਾਤਾਂ ਕਰ ਆਵੇ, ਤੇ ਮਨ ਹੋਰ ਦਾ ਹੋਰ ਹੋ ਜਾਂਦਾ। ਸਿਆਣੇ ਬੰਦੇ ਨੂੰ ਇਹੋ ਹੀ ਹੁੰਦਾ ਵੀ ਮੇਰੇ ਲਾਗੇ ਆ ਕੇ ਕੋਈ ਬੈਠੇ।
ਗੱਲ ਤੇ ਤੁਹਾਡੀ ਸਹੀ ਆ, ਮੈਨੂੰ ਵੀ ਇਹ ਚੀਜ਼ ਬੜੀ ਮਹਿਸੂਸ ਹੁੰਦੀ ਆ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੇ ਅਨਮੋਲ ਚਲ ਜਾਇਆ ਕਰਾਂਗੇ ਘੜੀ, ਕਦੀ ਆਪਾਂ ਦੋਵੇਂ ਜਾਣੇ ਚੱਲ ਕੇ ਗੱਲਬਾਤ ਕਰ ਆਇਆ ਕਰਾਂਗੇ। ਵੈਸੇ ਤੇ ਮੈਂ ਅਨਮੋਲ ਨੂੰ ਕਹਿੰਦੀ ਹੁੰਨੀ ਆ ਵੀ ਪੁੱਤ, ਜਦੋਂ ਤੇਰਾ ਜੀ ਕਰਦਾ ਨਾ ਵੀ ਮੈਂ ਸ਼ਾਂਤ ਮਾਹੌਲ 'ਚ ਪੜ੍ਹਨਾ ਵਾ, ਤੇ ਉੱਧਰ ਚਲ ਜਾਇਆ ਕਰ ਮੇਰਾ ਪੁੱਤ।
ਆਹੋ, ਨਾਲੇ ਉਹ ਪੜ੍ਹਾ ਦਿਆ ਕਰਨਗੇ।
ਹਾਂਜੀ।
ਪੜ੍ਹੇ ਲਿਖੇ ਆ, ਸਮਝਦਾਰ ਵਾ।
ਚਲ ਜਾਂਦਾ ਹੁੰਦਾ ਵੈਸੇ ਕਿਸੇ ਵੇਲੇ।
ਨਹੀਂ ਨਹੀਂ, ਅਸੀਂ ਪਤਾ ਕੀ ਕਰਿਆ ਕਰਾਂਗੇ, ਥੋੜੇ ਕੁ ਦਿਨਾਂ ਬਾਅਦ, ਜਿੱਦਾਂ ਇੱਕ ਦੋ ਦਿਨ ਬਾਅਦ ਚੱਲ ਗਏ, ਜਾ ਕੇ ਗੱਲਬਾਤ ਕਰ ਆਏ, ਕੋਈ ਕੰਮ ਹੋਇਆ ਉਹ ਪੁੱਛ ਲਿਆ।
ਹਾਂਜੀ।
ਇੰਨੇ ਕੁ ਨਾਲ ਹੀ ਨਾ ਉਹਨਾਂ ਦਾ ਮਨ ਵੇਖੀ ਫਿਰ ਵੀ ਬਦਲ ਜਾਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਇਹ ਗੱਲ ਕਹੀ ਆ ਤੇ ਮੈਂ ਖਿਆਲ 'ਚ ਰੱਖੂੰਗੀ। ਵੈਸੇ ਤੇ ਅਸੀਂ ਜਾਂਦੇ ਹੀ ਆ, ਤੇ ਹੁਣ ਥੋੜਾ ਹੋਰ ਖਾਸ ਤਰੀਕੇ ਨਾਲ ਚੱਲ ਜਾਇਆ ਕਰਾਂਗੇ।
ਲੈ ਲਵਲੀ ਵੀ ਆ ਗਿਆ। ਲਵਲੀ ਆ ਜਾ, ਗਾਂਹ ਹੀ ਆ ਜਾ। ਤੁਸੀਂ ਇਦਾਂ ਕਰੋ, ਚਾਹ ਬਣਾਓ ਘੁੱਟ ਤੇ ਆਪਾਂ ਹੋਈਏ ਮਾੜਾ ਜਿਹਾ ਭੱਠੇ ਨੂੰ।
ਬਣਾਉਣੀ। ਠੀਕ।
ਉਹ ਠੀਕ ਠਾਕ ਆ?
ਠੀਕ ਠਾਕ, ਵਧੀਆ।
ਤੁਹਾਨੂੰ ਹੀ ਉਡੀਕਣ ਡੇ ਹਾਂ, ਬੈਠੋ।
ਕੀ ਗੱਲਾਂ ਬਾਤਾਂ ਕਰਨ ਦੇ ਦੋਵੇਂ ਜੀ?
ਗੱਲਾਂ ਬਾਤਾਂ ਕੱਖੋਂ ਨਹੀਂ, ਇਦਾਂ ਹੀ ਬਸ। ਅਸੀਂ ਨਾ ਉਦਣ ਗਏ ਹਾਂ ਡੈਡੀ ਨਾਲ ਤੇ ਧਾਰੀਵਾਲ ਵੱਲ, ਤੇ ਇੱਟ ਹੈ ਵੀ ਮਹਿੰਗੀ ਆ।
ਅੱਛਾ।
ਆਹੋ, 50 ਪੈਸੇ ਮਹਿੰਗੀ ਆ ਇੱਕ ਇੱਟ, ਤੇ ਨਾਲੇ ਨਾ ਇੱਟ ਹੈ ਵੀ ਛੋਟੀ ਆ। ਤੇ ਮੇਰਾ ਇਰਾਦਾ ਸੀਗਾ ਵੀ ਇਧਰੋਂ ਗੁਰਦਾਸਪੁਰ ਨੂੰ ਪਤਾ ਕਰਕੇ ਆਈਏ।
ਉਹ ਚੱਲ ਕੋਈ ਗੱਲ ਨਹੀਂ, ਗੁਰਦਾਸਪੁਰੋਂ ਪਤਾ ਕਰ ਆਉਨੇ ਆ।
ਤਦੇ ਦੀ ਮੈਂ ਕਹਿਣ ਡਿਆ ਨਾ ਵੀ ਚੱਲਦੇ ਆ ਤੇ ਨਾਲੇ ਸਾਰਾ ਹਿਸਾਬ ਕਿਤਾਬ ਪਤਾ ਲੱਗ ਜੂਗਾ ਵੀ ਕੀ ਆ।
ਹਾਂ। ਆਹੋ। ਚੱਲੀਏ ਫਿਰ?
ਆਹੋ ਚਲੋ ਚੱਲੀਏ। ਮੈਂ ਤਾਂ ਕਹਿੰਦਾ ਚਾਹ ਘੁੱਟ ਭਰ ਜਾਂਦੇ ਆ।
ਨਹੀਂ ਨਹੀਂ, ਚਾਹ ਆਣ ਕੇ ਪੀਵਾਂਗੇ।
ਉਹ ਧਰਨ ਲੱਗੀ ਜੋਤ।
ਭਾਬੀ ਜੀ, ਚਾਹ ਰਹਿਣ ਦਿਓ ਤੁਸੀਂ। ਉਹ ਨਹੀਂ ਨਹੀਂ, ਆਣ ਕੇ ਪੀਵਾਂਗੇ ਚਾਹ ਯਾਰ ਉੱਥੇ ਪਹਿਲਾਂ।
ਚਲ ਇਦਾਂ ਕਰੋ, ਤੁਸੀਂ ਰੁਕ ਜਾਓ ਜੇ, ਆਪਾਂ ਹੋਈਏ ਫਿਰ ਆ ਕੇ ਪੀਨੇ ਹੈਂ।
ਆਹ। ਆ ਜਾ।
ਮੈਂ ਫੋਨ ਕਰ ਦੂੰਗਾ ਨਾ ਅਨਮੋਲ ਨੂੰ, ਹੋਇਓ। ਹਾਂ।
ਲੈ ਦੱਸ, ਕਾਹਲੀ ਕਰ ਲਈ ਆ ਨਾ ਇਹਨਾਂ ਨੇ, 2 ਹੀ ਮਿੰਟ ਲੱਗਣੇ ਸੀ ਚਾਹ ਬਣਦਿਆਂ ਨੂੰ। ਚੱਲ ਕੋਈ ਨਹੀਂ, ਆਉਂਦੇ ਆ ਤੇ ਫਿਰ ਬਣਾ ਦਿੰਨੀ ਆ। ਅਨਮੋਲ ਤੇ ਘਰ ਹੈ ਨਹੀਂ ਆ, ਤੇ ਮੈਨੂੰ ਲੱਗਦਾ ਵਾ ਤਾਈ ਜੀ ਵੀ ਇਕੱਲੇ ਹੀ ਹੋਣੇ ਆ, ਤੇ ਮੈਂ ਹੋਈ ਆਉਣੀ ਆ, ਇਹਨਾਂ ਨੂੰ ਵੀ ਅਜੇ ਟਾਈਮ ਲੱਗ ਜਾਣਾ ਵਾ।
ਯਾਰ, ਅਜੇ ਤੱਕ ਆਇਆ ਨਹੀਂ ਆ ਉਹ।
ਮੈਨੂੰ ਤਾਂ ਕਹਿ ਰਿਹਾ ਸੀਗਾ ਵੀ ਇੱਥੇ ਖਲੋਵੋ ਤੁਸੀਂ ਸਰਵਿਸ ਸਟੇਸ਼ਨ ਤੇ।
ਹਾਂ।
ਤੇ ਕਹਿੰਦਾ ਸੀ ਮੈਂ ਇੱਥੇ ਹੀ ਆ ਜਾਊਂਗਾ।
ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦਾ ਵਾ।
ਓਏ ਆਹੋ, ਚੱਲ ਆ ਜਾਊਗਾ। ਮੇਰੀ ਗੱਲ ਸੁਣ, ਉਹਦੇ ਨਾਲ
ਤੇ ਉਹ ਕਿੱਦਾਂ ਵਾ, ਭੱਠੇ ਪੁੱਠੇ ਉਹਦੇ ਆਪਣੇ?
ਉਹ ਭੱਠਾ ਨਹੀਂਗਾ ਉਹਦਾ ਆਪਣਾ।
ਹਾਂ।
ਉਹ ਇਦਾਂ ਇੱਟਾਂ ਉਟਾਂ ਦਵਾਉਂਦਾ ਵਾ।
ਅੱਛਾ, ਗਾੜੀ ਦਵਾਉਂਦਾ।
ਜਿੱਦਾਂ ਵਿੱਚ ਵਿਚੋਲਾ ਹੁੰਦਾ ਵਾ।
ਹੂੰ ਹੂੰ।
ਤੇ ਉਹਨੂੰ ਸਸਤੀਆਂ ਮਿਲਦੀਆਂ ਹੋਣੀਆਂ ਵਾ।
ਅੱਛਾ।
ਤੇ ਉਹ ਗਾਂਹ ਫਿਰ ਦੇ ਦਿੰਦਾ ਵਾ।
ਉਹ ਚੱਲ ਥੋੜਾ ਬਹੁਤਾ ਕਮਾ ਲੈਂਦਾ ਉਹ ਵਿੱਚੋਂ।
ਥੋੜਾ ਬਹੁਤਾ ਕਮਾਉਂਦਾ ਵੀ ਆ।
ਚੱਲ ਕੋਈ ਨਹੀਂ, ਉਹ ਤੇ ਰੇਟ ਦਾ ਪਤਾ ਕਰ ਹੀ ਲਵਾਂਗੇ।
ਬਸ ਇੱਕ ਵਾਰੀ ਰੇਟ ਦਾ ਪਤਾ ਕਰ ਲਿਓ ਸਾਰਾ ਹੀ।
ਹੂੰ ਹੂੰ। ਚੱਲ ਆ ਜਾਂਦਾ, ਕੋਈ ਗੱਲ ਨਹੀਂ।
ਆ ਜਾਂਦਾ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਆ ਜਾਂਦਾ ਆਪੇ। ਜੇ ਕਿਹਾ ਉਹਨੂੰ ਤੇ ਆ ਹੀ ਜਾਊਗਾ। ਲੈ, ਸ਼ਾਹ ਵੀ ਆ ਗਿਆ, ਇਹਨੇ ਪਤਾ ਨਹੀਂ ਕੀ ਕਹਿਣਾ ਹੁਣ।
ਬੱਲੇ ਜੋਬਨ ਸਿੰਘ, ਕੀ ਹਾਲ ਆ?
ਠੀਕ ਠਾਕ?
ਹੋਰ ਸ਼ਾਹ, ਠੀਕ ਠਾਕ?
ਹੋਰ ਸੁਣਾਓ।
ਕਿੱਥੇ ਚੱਲ ਪਏ?
ਬਸ ਜਾਣਾ ਕਿੱਥੇ ਆ, ਬੱਸ ਤੇ ਚੱਲੇ ਆਂ ਜੀ ਭਰਾ।
ਛੁੱਟੀ ਫਿਰ ਲੇਟ ਹੁੰਦੀ ਆ ਬੱਚਿਆਂ ਨੂੰ?
ਆਹੋ ਯਾਰ, ਟਾਈਮ ਚੇਂਜ ਜਿਹਾ ਹੋਇਆ ਹੀ ਆ।
ਅੱਛਾ ਅੱਛਾ।
ਅੱਗੇ ਹੁੰਦੇ ਸੀ ਪੇਪਰ।
ਹਾਂ।
ਉਹ ਖਤਮ ਹੋ ਗਏ ਆ।
ਆਹੋ, ਉਹ ਤਾਂ ਖਤਮ ਹੋ ਗਏ।
ਛੁੱਟੀ ਲੇਟ ਹੀ ਕਰਦੇ ਆ, 2-2:30 ਵਜੇ ਨਾਲ ਕਰਦੇ ਆ।
ਚੱਲ ਵਧੀਆ ਵਾ ਯਾਰ, ਆਹਰੇ ਲੱਗਾ ਵਾ ਨਾਲੇ।
ਆਹੋ।
ਘਰ ਵੀ ਕੀ ਕਰਨਾ ਹੁੰਦਾ।
ਕੀ ਕਰਨਾ, ਤੈਨੂੰ ਪਤਾ ਮਹਿੰਗਾਈ ਬੜੀ, ਖਰਚੇ ਕਿੱਥੇ ਚੱਲਦੇ ਭਰਾ।
ਓਏ ਆਹੋ, ਇਹ ਤੇ ਹੈ ਹੀ।
ਮਾੜਾ ਮੋਟਾ ਇਹ ਆ ਵੀ ਦਾਲ ਫੁਲਕਾ ਚੱਲਣ ਡਿਆ ਮਹਾਰਾਜ ਦੀ ਕਿਰਪਾ ਨਾਲ। ਆਹਰ ਤੋਂ ਚੇਤਾ ਆਇਆ ਯਾਰ ਮੈਨੂੰ, ਦਲਜੀਤ ਜਾਂਦਾ ਡਿਊਟੀ?
ਜਾਂਦਾ ਵਾ।
ਯਾਰ, ਮੈਨੂੰ ਲੱਗਦਾ ਉਹਦੀ ਕਿਸੇ ਨੇ ਸ਼ਿਕਾਇਤ ਨਾ ਕਰਤੀ ਹੋਏ।
ਦਲਜੀਤ ਦੀ?
ਹਾਂ।
ਉਹ ਨਹੀਂ ਨਹੀਂ, ਸ਼ਿਕਾਇਤ ਕਾਹਦੀ ਕਰਨੀ ਆ?
ਸ਼ਿਕਾਇਤ ਤੁਹਾਨੂੰ ਪਤਾ ਨਹੀਂ ਹੈ ਕੁਛ ਵੀ?
ਨਹੀਂ।
ਪਤਾ ਤੇ ਤੁਹਾਨੂੰ ਸਾਰਾ ਹੀ ਆ। ਉਦੋਂ ਲਵਲੀ ਨਾਲ ਵੀ ਮੈਂ ਗੱਲ ਕੀਤੀ ਸੀ ਤੇ ਉਹ ਵੀ ਕਹਿੰਦਾ ਸੀ ਮੈਨੂੰ ਕੁਛ ਨਹੀਂ ਗਾ ਪਤਾ, ਤੇ ਤੂੰ ਵੀ ਕਹਿੰਦਾ ਮੈਨੂੰ ਪਤਾ ਨਹੀਂ। ਪਤਾ ਤੁਹਾਨੂੰ ਦੋਵਾਂ ਨੂੰ ਹੈਗਾ।
ਉਹ ਚੱਲ ਸ਼ਾਹ ਯਾਰ, ਜਿਹੜੀਆਂ ਇਹੋ ਜਿਹੀਆਂ ਗੱਲਾਂ ਵਾ ਨਾ, ਇਹ ਲੁਕੀਆਂ ਰਹਿਣ ਤੇ ਚੰਗੀਆਂ ਵਾ। ਹੁਣ ਅਸੀਂ ਤਾਂ ਉਹਨੂੰ ਬਥੇਰਾ ਸਮਝਾਉਂਦੇ ਸ਼ਦਾਈ ਨੂੰ, ਉਹ ਮੰਨਦਾ ਨਹੀਂਗਾ, ਆਪਣੀਆਂ ਕਰਦਾ।
ਆਹੋ, ਪਰ ਇਹ ਆ ਵੀ ਚਲੋ, ਇਹ ਆ ਵੀ ਹੁਣ ਕੋਈ ਡਿਊਟੀ ਤੋਂ ਨਾ ਉਹਨੂੰ ਉਹਦਾ ਕੰਮ ਖਰਾਬ ਕਰੇ। ਪਤਾ ਤੇ ਸਾਰੀ ਦੁਨੀਆ ਨੂੰ ਲੱਗ ਗਿਆ।
ਉਹ ਦੱਸਣਾ ਕਿੰਨੇ ਹੁੰਦਾ ਵਾ ਸ਼ਾਹ, ਆਪਣਿਆਂ ਕੋਲ ਬਚਣਾ ਚਾਹੀਦਾ ਵਾ, ਆਪਣੇ ਹੀ ਦੱਸਦੇ ਹੁੰਦੇ ਆ।
ਆਹੋ, ਚਲੋ ਇਹ ਆ ਵੀ ਹੁਣ ਕਿਤੇ ਉਹਦੀ ਨੌਕਰੀ ਨਾ ਜਾਂਦੀ ਰਵੇ।
ਉਹ ਨਹੀਂ ਜਾਂਦੀ ਨੌਕਰੀ, ਉਹ ਤਾਂ ਹੁਣ ਮਿਲੀ ਆ।
ਦੁਨੀਆ ਭਰਾ ਬੜੇ ਖਰਾਬ ਆ, ਦੁਨੀਆ ਇਹੋ ਜਿਹਾ ਕੰਮ ਨਹੀਂ ਘੱਟ ਕਰਦੀ ਦੱਸਣਾ। ਹੋਰ ਭਾਵੇਂ ਕੰਮ ਭਲਾ ਕਰਨਾ ਛੱਡ ਰਹਿ ਜੇ, ਇਹ ਕੰਮ ਤੇ ਦੁਨੀਆ ਪਹੁੰਚਦੀ ਆ ਦੌੜ ਕੇ ਹੀ।
ਚਲੋ ਕੋਈ ਗੱਲ ਨਹੀਂ, ਅਸੀਂ ਤੇ ਇਹੋ ਗੱਲ ਕਹਿੰਦੇ ਆ ਵੀ ਕਿਸੇ ਨਾਲ ਨਾ ਗੱਲ ਕਰ। ਬਾਕੀ ਉਹਦੀ ਕਿਸਮਤ ਦਾ ਕੀ ਕਰਨਾ।
ਆਹੋ, ਜੇ ਕਿਸਮਤ 'ਚ ਹੋਇਆ ਤੇ ਫਿਰ ਠੀਕ ਆ, ਲੱਗਾ ਰਹੂਗਾ। ਬਾਕੀ ਹੁਣ ਚਲੋ ਉਹਨੇ ਗਲਤ ਕੰਮ ਤੇ ਕਰ ਲਿਆ।
ਕਰੀਂ ਗਾਂਹ ਕਿਸੇ ਨਾਲ।
ਨਹੀਂ ਭਰਾ, ਮੈਂ ਕਿੱਥੇ ਕਰਨੀ ਆ, ਮੈਂ ਤੇ ਤੁਹਾਡੇ ਨਾਲ ਹੀ ਕੀਤੀ ਆ। ਤੇ ਚਲੋ ਠੀਕ ਆ ਭਰਾ, ਮੈਂ ਜਾਵਾਂ ਬੱਸ ਤੇ।
ਠੀਕ ਆ।
ਤੇ ਤੁਸੀਂ ਭਰਾ ਕਰੋ ਆਪਣਾ ਕੰਮ।
ਜੋਬਨ, ਮਾਮਲਾ ਜਿਹੜਾ ਵਾ ਨਾ, ਇਹ ਮੈਨੂੰ ਵਿਗੜਿਆ ਹੀ ਲੱਗਣ ਡਿਆ ਈ।
ਉਹੀ ਤੇ ਮੈਂ ਸੋਚਣ ਡਿਆ ਵਾਂ ਵੀ ਸ਼ਾਹ ਜਿੱਥੇ ਖਲੋਂਦਾ ਉੱਥੇ ਹੀ ਗੱਲ ਕਰਦਾ ਵਾ।
ਉੱਥੇ ਗੱਲ ਕਰ ਦਿੰਦਾ ਵਾ ਤੇ ਇਹਨੇ ਦੱਸਣੋਂ ਰਹਿਣਾ ਨਹੀਂਗਾ ਲੋਕਾਂ ਨੂੰ, ਜਿਹਨੂੰ ਨਹੀਂ ਪਤਾ ਉਹਨੂੰ ਵੀ ਦੱਸਣਾ ਇਹਨੇ।
ਮੈਂ ਤਾਂ ਦਲਜੀਤ ਨੂੰ ਸਗੋਂ ਸੁਨਾ ਵੀ ਭਜਵਾਉਣਾ ਸੀਗਾ ਕਿ ਤੂੰ ਬਦਲੀ ਕਰਾ ਲਾ ਆਪਣੀ। ਜੇ ਮੈਂ ਕਿਹਾ ਨਾ, ਉਹਨੇ ਮੇਰੀ ਗੱਲ ਮੰਨਣੀ ਨਹੀਂ, ਤੇ ਮੇਰਾ ਤਾਂ ਡੈਡੀ ਨੂੰ ਕਵਾਂ।
ਮੈਂ ਉਦਣ ਵੀ ਕਿਹਾ ਸੀ ਵੀ ਡੈਡੀ ਆਪਣੇ ਨੂੰ ਕਹਿ, ਇਹਨੇ ਤਾਂ ਉਦਣ ਮੇਰੇ ਪੈਰ ਕੱਢਤੇ ਸੀ। ਜਿੱਦਣ ਉੱਥੇ ਬੰਬੀ ਤੇ ਮਿਲਿਆ ਮੈਨੂੰ।
ਅੱਛਾ।
ਉਦਣ ਵੀ ਇਹੋ ਗੱਲ ਹੀ ਕਹਿੰਦਾ ਜੋ ਇੱਥੇ ਕਹਿਣ ਡਿਆ ਵਾ।
ਆਹ ਤੇ ਜੇ ਸਾਡੇ ਸਾਹਮਣੇ ਕਹਿੰਦਾ ਤੇ ਸਾਡੀ ਪਿੱਠ ਤੇ ਕੀ ਕੀ ਕਰਦਾ ਹੋਊਗਾ।
ਉਹ ਤੇ ਮੈਂ ਤੈਨੂੰ ਕਹਿਣ ਡਿਆ ਵੀ ਡੈਡੀ ਆਪਣੇ ਨੂੰ ਕਹਿ, ਉਹ ਜਾ ਕੇ ਦਲਜੀਤ ਨੂੰ ਕਹੇ ਵੀ ਮੂੰਹ ਬੰਦ ਰੱਖ ਆਪਣਾ, ਜੇ ਤੇ ਰੋਟੀ ਤੇ ਲੱਗਾ ਵਾ ਤੇ ਲੱਗਾ ਰਹਿ।
ਮੈਂ ਇਦਾਂ ਕਰਦਾ, ਇਧਰੋਂ ਹੋ ਕੇ ਨਾ ਵਿਹਲੇ।
ਆਹੋ।
ਤੇ ਮੈਂ ਸਿੱਧਾ ਡੈਡੀ ਵੱਲ ਹੀ ਜਾਣਾ, ਉਹਨੂੰ ਕਹਿਣਾ ਵਾ ਵੀ ਇਹਨੂੰ ਮੱਤ ਦਓ ਥੋੜੀ ਬਹੁਤੀ, ਇਹਦਾ ਕੰਮ ਵਿਗੜਿਆ ਜੇ।
ਮੇਰੀ ਗੱਲ ਸੁਣੋ। ਆ ਗਏ ਆ?
ਓਏ ਆਹੋ, ਟਾਈਮ ਬੜਾ ਲੱਗ ਗਿਆ ਉੱਥੇ ਤੇ। ਹੋਰ ਪਤਾ ਪੁਤਾ ਕਰਨਾ ਵੀ ਰੇਟ ਰੂਟ ਦਾ।
ਅੱਛਾ।
ਤੇ ਇੱਕ ਦੋਵਾਂ ਥਾਵਾਂ ਤੇ ਜਾਣਾ ਪਿਆ ਫਿਰ।
ਤੇ ਫਿਰ?
ਹੋਈ ਆ ਇੱਕ ਥਾਂ। ਹਾਂ, ਹੁਣ ਵੇਖੋ।
ਕੀ ਕਹਿੰਦੇ ਆ?
ਕੋਈ ਗੱਲ ਨਹੀਂ, ਆਂਦੇ ਜਿੰਨੀ ਚਾਹੀਦੀ ਤੁਹਾਨੂੰ ਸਟਾ ਦਾਂਗੇ ਅਸੀਂ। ਠੀਕ ਆ ਰੇਟ ਉਹਨਾਂ ਦਾ, ਬਾਕੀ ਨਾਲੋਂ ਫਰਕ ਵਾ।
ਆਹੋ, ਚਲੋ ਵਧੀਆ ਹੀ ਆ।
ਆਹੋ।
ਬੰਦਾ ਇੱਕ ਦੋ ਥਾਂ ਤੇ ਵੇਖ ਕੇ ਫਿਰ ਹੀ ਕੰਮ ਕਰੇ ਜਿਹੜਾ ਕਰਨਾ।
ਓਏ ਆਹੋ, ਇਹ ਤੇ ਹੈ ਹੀ ਆ।
ਨਾ, ਕਿਤੇ ਨਾ ਕਿਤੇ ਤਾਂ ਫਰਕ ਪੈ ਹੀ ਜਾਂਦਾ ਚੀਜ਼ ਦਾ।
ਓਏ ਆਹੋ, ਹੁਣ ਉਹਨੇ ਵਿਚਾਰੇ ਨੇ ਪਾਉਣੀ ਆ ਤੇ ਹੁਣ ਰੇਟ ਤੇ ਪਤਾ ਕਰਨਾ ਹੀ ਪੈਣਾ ਕਿਤੋਂ ਨਾ ਕਿਤੋਂ।
ਆਹੋ, ਚਲੋ ਉਹ ਤਾਂ ਹੁਣ ਕਰਨਾ ਹੀ ਪੈਣਾ।
ਜਿਹੜੇ ਆ ਲਾਗੇ ਛਾਗੇ ਆ ਨਾ ਭੱਠੇ, ਇਹ ਤੇ ਮਹਿੰਗੀ ਦਿੰਦੇ ਆ।
ਅੱਛਾ।
ਤੇ ਬਾਕੀ ਥੋੜੀ ਜਿਹੀ ਰਿਆਤ ਵਾ।
ਚੱਲ ਕੋਈ ਗੱਲ ਨਹੀਂ ਆ, ਨਾਲ ਚੱਲ ਜਿਓ ਤੇ ਚੱਲ ਜਾ ਕੇ ਵੇਖ ਵੂਖ ਆਇਓ।
ਨਹੀਂ, ਉਹ ਤੇ ਹੁਣ ਹੋ ਗਿਆ ਕੰਮ।
ਹਾਂ।
ਆ ਸੀਮਿੰਟ ਸੂਮਿੰਟ ਦੀ ਦੇਣੀ ਆ ਸਾਈ ਹੁਣ।
ਚਲੋ ਵਧੀਆ ਵਾ, ਇੱਕ ਵਾਰ ਕੰਮ ਸ਼ੁਰੂ ਹੋ ਗਿਆ, ਵੇਖੀਂ ਮਿੰਟੋ ਮਿੰਟ ਸਾਰਾ ਕੰਮ ਹੋ ਜਾਣਾ ਵਾ।
ਓਏ ਆਹੋ, ਚੱਲ 2-3 ਮਹੀਨਿਆਂ 'ਚ ਕੋਠੀ ਖੜੀ ਹੋ ਜਾਣੀ ਆ। ਬਾਕੀ ਤੇ ਕੰਮ ਠੀਕ ਵਾ।
ਅੱਛਾ।
ਪਰ ਦਲਜੀਤ ਦਾ ਮੈਨੂੰ ਔਖਾ ਲੱਗਣ ਡਿਆ ਵਾ।
ਕਿੱਦਾਂ ਮਤਲਬ?
ਓਏ ਅਸੀਂ ਉੱਥੇ ਖਲੋਤੇ ਸੀ ਨਾ ਸਰਵਿਸ ਸਟੇਸ਼ਨ ਤੇ।
ਆਹੋ।
ਉੱਥੇ ਬੰਦੇ ਨੇ ਆਉਣਾ ਸੀ ਕਿਸੇ ਨੇ। ਤੇ ਉਹ ਇੱਟਾਂ ਉਟਾਂ ਲਵਾਉਂਦਾ ਵਾ ਗਾੜੀ ਲਿਆ ਕੇ।
ਅੱਛਾ।
ਤੇ ਉੱਥੇ ਆ ਗਿਆ ਹਿੰਦਾ।
ਠੀਕ ਆ।
ਤੇ ਉੱਥੇ ਫੇਰ ਉਹੀ ਗੱਲਾਂ ਜਿਹੜੀਆਂ ਉਦਣ ਮੈਂ ਬੰਬੀ ਤੇ ਕਰਦਾ ਸੀ।
ਅੱਛਾ।
ਤੇ ਆਂਦਾ ਤੁਹਾਨੂੰ ਤੇ ਜਿੱਦਾਂ ਦੋਵਾਂ ਨੂੰ ਪਤਾ ਹੀ ਨਹੀਂਗਾ। ਸਾਰੇ ਪਿੰਡ 'ਚ ਉੱਡੀ ਆ ਵਾਈ ਉਹਦੀ।
ਫਿਰ?
ਤੇ ਗਾੜੀਓਂ ਗੱਲਾਂ ਡਿਆ ਸੀ ਕਰਨ ਵੀ ਦਲਜੀਤ ਜਾਂਦਾ ਵਾ ਇਹ ਨੌਕਰੀ ਤੇ।
ਅੱਛਾ।
ਤੇ ਜੋਬਨ ਨੇ ਤੇ ਕਹਿਣਾ ਸੀ ਵੀ ਜਾਂਦਾ ਵਾ।
ਆਹੋ।
ਤੇ ਕਹਿੰਦਾ ਮੈਂ ਤੇ ਆਖਿਆ ਹਟ ਗਿਆ ਹੋਣਾ ਵਾ ਉੱਥੋਂ, ਏਦਾਂ ਦੀਆਂ ਡਿਆ ਸੀ ਗੱਲਾਂ ਕਰਨ।
ਉਹਨੇ ਤਾਂ ਫਿਰ ਕਰਨੀ ਸੀ ਭਾ, ਉਹਦੇ ਹੱਥ ਤੋਂ ਹੁਣ ਗੱਲ ਆਈ ਆ।
ਇਹਨੇ ਪਤਾ ਨਹੀਂ ਆ ਵੀ ਕਿੰਨਾ ਗੱਲ ਕਰਤੀ ਆ ਦਲਜੀਤ ਨੇ।
ਅੱਛਾ।
ਉਹਨੇ ਗਾੜੀ ਦੱਸੀ, ਦੱਸੀ ਗਿਆ, ਦੱਸੀ ਗਿਆ ਤੇ ਹੁਣ ਸਾਰੇ ਪਿੰਡ ਨੂੰ ਪਤਾ ਵਾ।
ਚਲੋ ਚੰਗਾ ਹੋਇਆ ਪਤਾ ਲੱਗਾ ਤੇ। ਇਹਦੀਆਂ ਕੀਤੀਆਂ ਗਾੜੀ ਆਉਣੀਆਂ ਹੀ ਆਉਣੀਆਂ ਸੀ, ਜੋ ਕੁਛ ਇਹ ਕਰਦਾ ਰਿਹਾ ਸੀ।
ਰੋਟੀ ਤੇ ਲੱਗਾ ਵਾਂ, ਅਰਮਾਨ ਨਾਲ ਲੱਗਾ ਰਹਿ, ਹੈਂ।
ਉਹ ਖਾਣਾ ਨਹੀਂ ਆਉਂਦਾ ਕਈਆਂ ਨੂੰ।
ਖਾਣਾ ਆਉਣ ਨਹੀਂ ਨਾ ਡਿਆ, ਜਦੋਂ ਘਰ ਬਹਿ ਜਾਊਗਾ ਨਾ ਫੇਰ ਖਾਣਾ ਆਊਗਾ ਨਾ, ਜੋ ਲੱਭਾ ਕੁਛ ਨਾ ਗਾੜੀ।
ਤੇ ਸਭ ਕੁਝ ਹੋਣਾ ਵਾ ਹਾਲੇ, ਗਾੜੀ ਗਾੜੀ ਵੇਖਿਓ ਕੀ ਹੋਣਾ ਵਾ, ਹਾਲੇ ਤਾਂ ਸ਼ੁਰੂਆਤ ਹੀ ਹੋਈ ਹੈ। ਇਹਨੇ ਆਤੀ ਬੜੀ ਚੁੱਕੀ ਸੀ।
ਪਰ ਜਿੱਦਾਂ ਜੋਬਨ ਨਾਲ ਕਰਦਾ ਰਿਹਾ ਵਾ ਨਾ ਇਹ, ਇਹਦੀਆਂ ਕੀਤੀਆਂ ਗਾੜੀ ਆਉਂਦੀਆਂ।
ਮੈਂ ਉਹ ਤਾਂ ਤੁਹਾਨੂੰ ਕਹਿਣ ਦਈ ਆਂ।
ਬੜੀ
ਬੰਦਾ ਮਾੜਾ ਤੇ ਕਰ ਲੈਂਦਾ ਨਾ ਕਿਸੇ ਦਾ, ਪਰ ਪਤੇ ਬਾਅਦ ਚੋਂ ਲੱਗਦੇ ਆ।
ਉਹਨਾਂ ਦੋਵਾਂ ਜੀਆਂ ਦਾ ਹਾਲ ਥੋੜਾ ਵਾ ਕੋਈ, ਕਿੱਥੇ ਉਹਨਾਂ ਨੂੰ ਸੁੱਟਿਆ ਵਾ ਪਹਿਲਾਂ ਇਹਨਾਂ ਨੇ। ਉਹ
ਚਲੋ ਉਹਨਾਂ ਦੇ ਵਿਚਾਰਿਆਂ ਦੇ ਫੇਰ ਦਿਨ ਬਦਲਣ ਦੇ ਆ, ਸਾਰਾ ਕੁਝ ਹੀ ਹੋ ਜਾਣਾ ਵਾ।
ਚੱਲ ਆਪਣੇ ਕਰਮਾਂ ਦਾ ਫਲ ਵਾ।